ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਭਿੰਡੀ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਭਿੰਡੀ ਦੀ ਸਬਜ਼ੀ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੀ ਹੈ ਤੇ ਕਈਆਂ ਨੂੰ ਇਹ ਵੀ ਲੱਗਦਾ ਕਿ ਭਿੰਡੀ ਦੀ ਸਬਜ਼ੀ ਛੇਤੀ ਹਜ਼ਮ ਨਹੀਂ ਹੁੰਦੀ। ਆਪਾਂ ਜਿਹੜੀ ਅੱਜ ਭਿੰਡੀ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਇਸ ਤਰੀਕੇ ਦੇ ਨਾਲ ਭਿੰਡੀ ਦੀ ਸਬਜ਼ੀ ਬਹੁਤ ਜ਼ਿਆਦਾ ਸਵਾਦ ਵੀ ਬਣਦੀ ਹੈ ਤੇ ਛੇਤੀ ਹਜ਼ਮ ਵੀ ਹੋ ਜਾਂਦੀ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਭਿੰਡੀ ਦੀ ਸਬਜ਼ੀ ਬਣਾਉਣ ਲਈ ਆਪਾਂ ਜੋ ਵੀ ਸਮਾਨ ਲਿਆ, ਇੱਕ ਵਾਰੀ ਵੇਖ ਲੈਂਦੇ ਹਾਂ। ਹਾਂਜੀ, ਭਿੰਡੀ ਦੀ ਸਬਜ਼ੀ ਬਣਾਉਣ ਦੇ ਲਈ ਆਪਾਂ ਪੰਜ ਸੌ ਗ੍ਰਾਮ ਭਿੰਡੀ ਲਈ ਹੈ। ਭਿੰਡੀ ਨੂੰ ਆਪਾਂ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਸੁਕਾ ਲਿਆ। ਭਿੰਡੀ ਚੰਗੀ ਤਰ੍ਹਾਂ ਸੁੱਕੀ ਹੋਣੀ ਚਾਹੀਦੀ ਹੈ, ਬਿਲਕੁਲ ਵੀ ਇਹਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਪੰਜ ਸੌ ਗ੍ਰਾਮ ਹੀ ਆਪਾਂ ਪਿਆਜ਼ ਲਏ ਹੈ ਤੇ ਪਿਆਜ਼ ਨੂੰ ਵੀ ਆਪਾਂ ਛਿੱਲਣ ਤੋਂ ਬਾਅਦ ਤੇ ਇਹਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ। ਤੇ ਭਿੰਡੀ ਦੀ ਸਬਜ਼ੀ ਵਿੱਚ ਪਿਆਜ਼ ਹਮੇਸ਼ਾ ਜ਼ਿਆਦਾ ਹੀ ਪਾਇਆ ਜਾਂਦਾ। ਚਾਰ ਹਰੀ ਮਿਰਚ ਤੇ ਇੱਕ ਨਿੰਬੂ ਲਿਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਭਿੰਡੀ ਨੂੰ ਕੱਟ ਕੇ ਤਿਆਰ ਕਰ ਲੈਂਦੇ ਹਾਂ। ਭਿੰਡੀ ਦੇ ਦੋਨੇ ਸਾਈਡਾਂ ਇਹਨਾਂ ਨੂੰ ਇਸ ਤਰ੍ਹਾਂ ਕੱਟ ਲੈਣਾ। ਦੋਨੇ ਪਾਸੇ ਕੱਟ ਲੈਣੇ ਇਧਰੋਂ। ਲਓ ਜੀ, ਭਿੰਡੀ ਆਪਾਂ ਸਾਰੀ ਕੱਟ ਕੇ ਤਿਆਰ ਕਰ ਲਈ ਤੇ ਹੁਣ ਆਪਾਂ ਪਿਆਜ਼ ਵੀ ਕੱਟ ਲੈਂਦੇ ਹਾਂ। ਪਿਆਜ਼ ਆਪਾਂ ਇਸ ਤਰ੍ਹਾਂ ਲੰਬੇ ਲੰਬੇ ਕੱਟ ਕੇ ਪਾਵਾਂਗੇ। ਭਿੰਡੀ ਦੀ ਸਬਜ਼ੀ ਵਿੱਚ ਇਸ ਤਰ੍ਹਾਂ ਪਿਆਜ਼ ਕੱਟੇ ਹੋਏ ਬਹੁਤ ਵਧੀਆ ਲੱਗਦੇ ਆ। ਜ਼ਿਆਦਾ ਮੋਟੇ ਨਹੀਂ ਕਰਨੇ। ਸਾਰੇ ਪਿਆਜ਼ ਆਪਾਂ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲਾਂਗੇ। ਲਓ ਜੀ, ਪਿਆਜ਼ ਵੀ ਆਪਾਂ ਸਾਰੇ ਕੱਟ ਲਏ ਤੇ ਹੁਣ ਆਪਾਂ ਹਰੀਆਂ ਮਿਰਚਾਂ ਕੱਟ ਲੈਂਦੇ। ਬਰੀਕ ਕੱਟ ਲਾਂਗੇ। ਲਓ ਜੀ, ਸਬਜ਼ੀ ਆਪਾਂ ਸਾਰੀ ਕੱਟ ਕੇ ਤਿਆਰ ਕਰ ਲਈ ਤੇ ਹੁਣ ਆਪਾਂ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਇਧਰ ਕੜਾਹੀ ਆਪਣੀ ਗਰਮ ਹੋ ਗਈ ਤੇ ਹੁਣ ਆਪਾਂ ਇਹਦੇ ਵਿੱਚ ਸਰੋਂ ਦਾ ਤੇਲ ਪਾਵਾਂਗੇ।
ਤੇਲ ਵੀ ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਹੀ ਲਵਾਂਗੇ ਤੇਲ ਆਪਾਂ। ਤੇ ਜਦੋਂ ਵੀ ਤੁਸੀਂ ਭਿੰਡੀ ਦੀ ਸਬਜ਼ੀ ਬਣਾਓ ਤਾਂ ਇਹਨੂੰ ਹਮੇਸ਼ਾ ਸਰ੍ਹੋਂ ਦੇ ਤੇਲ ਵਿੱਚ ਹੀ ਬਣਾਓ। ਸਰ੍ਹੋਂ ਦੇ ਤੇਲ ਵਿੱਚ ਭਿੰਡੀ ਦੀ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਆਪਾਂ ਇੱਕ ਦੋ ਮਿੰਟ ਲਈ ਭੁੰਨਾਂਗੇ। ਹਰੀ ਮਿਰਚ ਪਾ ਦਾਂਗੇ, ਭਿੰਡੀ ਪਾ ਦਾਂਗੇ। ਭਿੰਡੀ ਪਾਉਣ ਤੋਂ ਬਾਅਦ ਹੁਣ ਆਪਾਂ ਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਭਿੰਡੀ ਦੀ ਜਿਹੜੀ ਲੇਸ ਸੀ ਖਤਮ ਨਾ ਹੋ ਜਾਵੇ ਤੇ ਬਿਲਕੁਲ ਸੁੱਕੀ ਸਬਜ਼ੀ ਨਾ ਬਣ ਜਾਵੇ। ਆਹ ਦੇਖੋ ਜੀ, ਦੋ ਤਿੰਨ ਮਿੰਟ ਹੋ ਗਏ ਆਪਾਂ ਨੂੰ ਭਿੰਡੀ ਪਾਉਣ ਤੋਂ ਬਾਅਦ ਭੁੰਨਦੇ ਹੋਏ ਤੇ ਭਿੰਡੀ ਨੇ ਆਪਣੀ ਜਿਹੜੀ ਲੇਸ ਸੀ ਛੱਡਣੀ ਸ਼ੁਰੂ ਕਰਤੀ। ਤੇ ਹੁਣ ਆਪਾਂ ਇਹਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹ ਜਿਹੜੀ ਲੇਸ ਆ ਖਤਮ ਨਾ ਹੋ ਜਾਵੇ। ਤੇ ਗੈਸ ਦਾ ਫਲੇਮ ਇੱਥੇ ਆਪਾਂ ਫੁੱਲ ਰੱਖਿਆ। ਲਓ ਜੀ, ਤਕਰੀਬਨ ਦਸ ਕੁ ਮਿੰਟ ਹੋ ਗਏ ਆਪਾਂ ਨੂੰ ਭਿੰਡੀਆਂ ਨੂੰ ਭੁੰਨਦੇ ਹੋਏ। ਭਿੰਡੀਆਂ ਦੀ ਲੇਸ ਆ ਜਿਹੜੀ ਬਿਲਕੁਲ ਖਤਮ ਹੋ ਗਈ ਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਇੱਕ ਚਮਚ ਲਾਲ ਮਿਰਚ ਪਾਊਡਰ, ਇੱਕ ਚਮਚ ਨਮਕ। ਨਮਕ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਵੱਧ ਜਾਂ ਘੱਟ ਪਾ ਸਕਦੇ ਹੋ, ਜਿੰਨਾ ਕੁ ਤੁਹਾਨੂੰ ਪਸੰਦ ਆ। ਇੱਕ ਚਮਚ ਹਲਦੀ ਪਾਊਡਰ, ਇੱਕ ਚਮਚ ਧਨੀਆ ਪਾਊਡਰ। ਮਿਕਸ ਕਰ ਲਾਂਗੇ ਚੰਗੀ ਤਰ੍ਹਾਂ।
ਲਓ ਜੀ, ਮਸਾਲਾ ਆਪਣਾ ਮਿਕਸ ਹੋ ਗਿਆ ਤੇ ਹੁਣ ਆਪਾਂ ਗੈਸ ਦਾ ਫਲੇਮ ਸਿਮ ਕਰ ਦਾਂਗੇ ਤੇ ਸਬਜ਼ੀ ਨੂੰ ਉੱਪਰੋਂ ਤਿੰਨ ਚਾਰ ਮਿੰਟ ਲਈ ਢੱਕ ਕੇ ਪਕਾਵਾਂਗੇ। ਢੱਕ ਦਾਂਗੇ ਉੱਪਰੋਂ। ਲਓ ਜੀ, ਤਿੰਨ ਚਾਰ ਮਿੰਟ ਹੋ ਗਏ ਆਪਾਂ ਨੂੰ ਸਬਜ਼ੀ ਨੂੰ ਢੱਕ ਕੇ ਪਕਾਉਂਦੇ ਹੋਏ ਤੇ ਹੁਣ ਆਪਾਂ ਇੱਕ ਵਾਰੀ ਸਬਜ਼ੀ ਚੈੱਕ ਕਰ ਲਈਏ। ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ, ਆਹ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਨਿੰਬੂ ਨਿਚੋੜ ਦਾਂਗੇ। ਮੈਂ ਇੱਥੇ ਇੱਕ ਵੱਡੇ ਸਾਈਜ਼ ਦਾ ਨਿੰਬੂ ਲਿਆ, ਜੇ ਤੁਹਾਡੇ ਕੋਲ ਦੋ ਛੋਟੇ ਆ ਤਾਂ ਤੁਸੀਂ ਦੋ ਨਿੰਬੂ ਵੀ ਲੈ ਸਕਦੇ ਹੋ। ਗੈਸ ਆ ਜਿਹੜਾ ਆਪਾਂ ਇੱਥੇ ਬੰਦ ਕਰ ਦਿੰਦੇ ਹਾਂ। ਨਿੰਬੂ ਪਾਉਣ ਦੇ ਨਾਲ ਸਬਜ਼ੀ ਦਾ ਜਿਹੜਾ ਸਵਾਦ ਆ ਬਹੁਤ ਜ਼ਿਆਦਾ ਵਧੀਆ ਆਉਂਦਾ। ਮਿਲਾ ਲਾਂਗੇ ਚੰਗੀ ਤਰ੍ਹਾਂ। ਲਓ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ ਤੇ ਹੁਣ ਆਪਾਂ ਇਹਨੂੰ ਬਾਉਲ ਦੇ ਵਿੱਚ ਕੱਢ ਲੈਂਦੇ ਹਾਂ। ਲਓ ਜੀ, ਬਹੁਤ ਹੀ ਵਧੀਆ ਆਪਣੀ ਭਿੰਡੀ ਦੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਭਿੰਡੀ ਦੀ ਸਬਜ਼ੀ ਬਣਾਇਓ ਤੇ ਖਾਇਓ। ਤੁਹਾਨੂੰ ਮੇਰੀ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।